Mangal 7th Son YouTube channel ਦੀ ਟੀਮ ਪਹੁੰਚੀ ਹੈ ਪਿੰਡ ਪੱਦੀ ਜਗੀਰ, ਪਰਮਵੀਰ ਸਿੰਘ। ਆਮ ਤੌਰ ਤੇ ਸਿਆਣੇ ਕਹਿੰਦੇ ਨੇ ਕਿ ਜਾਨਵਰ ਪਾਲਣਾ ਬਹੁਤ ਮਹਿੰਗਾ ਕੰਮ ਹੈ ਤੇ ਖਾਸ ਤੌਰ ਤੇ ਜਿਹੜੇ ਕੁੱਤੇ ਨੇ, ਇਹਨਾਂ ਨੂੰ ਪਾਲਣਾ ਔਰ ਸ਼ੌਂਕ ਬਹੁਤ ਮਹਿੰਗਾ ਸ਼ੌਂਕ ਹੈ। ਅਜਿਹਾ ਹੀ ਸ਼ੌਂਕ ਪਾਲੀ ਬੈਠੇ ਨੇ ਘੁੱਦਾ ਭਾਜੀ। ਤੇ ਅੱਜ ਅਸੀਂ ਪਹੁੰਚੇ ਹਾਂ ਇਹਨਾਂ ਦੇ ਫਾਰਮ ਤੇ, ਪਿੰਡ ਪੱਦੀ ਜਗੀਰ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ, ਪੰਜਾਬ। ਅਸੀਂ ਇਹਨਾਂ ਨਾਲ ਗੱਲ ਕਰਾਂਗੇ ਔਰ ਦੇਖਾਂਗੇ ਕਿ ਇਹਨਾਂ ਕੋਲ ਕਿਸ ਕਿਸ ਨਸਲ ਦੇ ਡੌਗ ਨੇ ਔਰ ਕਿੱਥੇ ਕਿੱਥੇ ਇਹਨਾਂ ਨੂੰ ਇਹਨਾਂ ਨੇ ਨਠਾਇਆ ਔਰ ਕੀ ਕੀ ਇਨਾਮ ਇਹਨਾਂ ਦੇ ਡੌਗਸ ਨੇ ਜਿੱਤੇ ਹੋਏ ਨੇ। ਹਾਂ ਬਈ ਪਰਮਵੀਰ ਸਿੰਘ, ਤੁਸੀਂ ਦੱਸੋ ਵੀ ਇਹ ਜਿਹੜਾ ਡੌਗ ਹੈ ਤੁਹਾਡਾ, ਇਹ ਕਿਸ ਨਸਲ ਦਾ ਹੈ?
ਹਾਂਜੀ। ਇਹ ਗ੍ਰੇਹਾਊਂਡ ਹੈ ਜੀ, ਆਇਰਲੈਂਡ ਦੀ ਬਰੀਡ ਹੈ ਇਹ।
ਕਿੱਥੋਂ ਦੀ ਹੈ?
ਆਇਰਲੈਂਡ।
ਆਇਰਲੈਂਡ ਦੀ।
ਹਾਂਜੀ।
ਠੀਕ ਹੈ। ਤੇ ਇਹ ਬਰੀਡ ਉੱਥੋਂ ਦੀ ਹੈ ਤੇ ਤੁਸੀਂ ਕਿੱਥੋਂ ਲਿਆਂਦਾ ਇਹਨੂੰ?
ਅਸੀਂ ਇੰਪੋਰਟ ਕਰਾਇਆ ਆਇਰਲੈਂਡ ਤੋਂ ਜੀ।
ਇੰਪੋਰਟ ਕਰਾਇਆ, ਉੱਥੋਂ ਹੀ ਮੰਗਵਾਇਆ ਇਹਨੂੰ?
ਹਾਂਜੀ, ਹਾਂਜੀ।
ਠੀਕ ਹੈ। ਤੇ ਤੁਹਾਡੇ ਕੋਲ ਆਏ ਨੂੰ ਕਿੰਨੀ ਦੇਰ ਹੋ ਗਈ ਇਹਨੂੰ?
ਇਹਨੂੰ ਜੀ 3 ਮੰਥ ਹੋ ਗਏ।
3 ਮਹੀਨੇ ਹੋ ਗਏ ਤੁਹਾਡੇ ਕੋਲ ਆਇਆ ਨੂੰ, ਹੁਣ ਲੇਟੈਸਟ ਨਵਾਂ ਹੀ ਮੰਗਵਾਇਆ ਹੋਇਆ।
ਹਾਂਜੀ, ਹਾਂਜੀ।
ਤੇ ਇੱਥੇ ਆਣ ਕੇ ਕੋਈ ਉੱਥੋਂ ਦੇ ਮੌਸਮ ਦਾ ਜਾਂ ਇੱਥੋਂ ਦੇ ਮੌਸਮ ਦਾ ਇਹਨਾਂ ਉੱਪਰ ਕੋਈ ਫਰਕ ਤਾਂ ਨਹੀਂ ਪਿਆ?
ਨਹੀਂ, ਇੰਨਾ ਨਹੀਂ ਪੈਂਦਾ, ਮਾੜਾ ਮੋਟਾ ਹੀ ਪੈਂਦਾ।
ਥੋੜ੍ਹਾ ਪੈਂਦਾ।
ਹਾਂਜੀ।
ਤੇ ਇਹਦੀ ਖੁਰਾਕ?
ਇਹ ਖੁਰਾਕ ਜੀ ਸਵੇਰ ਨੂੰ ਦਹੀਂ ਦੁਹੀਂ ਪਾ ਦਈਦਾ ਤੇ ਸ਼ਾਮ ਨੂੰ ਚਿਕਨ ਜੀ।
ਅੱਛਾ।
ਹਾਂਜੀ।
ਤੇ ਡੇਲੀ ਇਹਦੀ ਐਕਸਰਸਾਈਜ਼ ਵੀ ਕਰਾਉਂਦੇ ਹੋ ਤੁਸੀਂ?
ਹਾਂਜੀ, ਹਾਂਜੀ।
ਤੇ ਐਕਸਰਸਾਈਜ਼ ਇੱਥੇ ਲੋਕਲ ਕਰਾਉਂਦੇ ਕਿ ਜਾਂ ਕਿਤੇ ਬਾਹਰ ਲੈ ਕੇ ਜਾਂਦੇ ਟਰੈਕ ਕਿਸੇ ਤੇ ਇਹਨੂੰ?
ਇੱਥੇ ਆਪਣੇ ਖੱਤੇ ਛੱਡਿਆ ਜੀ।
ਅੱਛਾ, ਆਪਣੇ ਖੇਤ ਛੱਡੇ ਹੋਏ ਨੇ ਸਿਰਫ ਇਹਨਾਂ ਵਾਸਤੇ ਹੀ?
ਹਾਂਜੀ।
ਜਿੱਥੇ ਇਹਨਾਂ ਨੂੰ ਨਠਾ ਕੇ ਪ੍ਰੈਕਟਿਸ ਕਰਾਉਂਦੇ ਹੋ।
ਪ੍ਰੈਕਟਿਸ ਕਰਾਉਂਦੇ। ਹਾਂਜੀ।
ਤੇ ਨਠਾਉਂਦੇ ਕਿਸ ਤਰ੍ਹਾਂ ਹੋ ਇਹਨੂੰ?
ਟਰੈਕ ਬਣਿਆ ਹੁੰਦਾ।
ਟਰੈਕ ਬਣਿਆ।
ਹਾਂਜੀ।
ਜਿੱਦਾਂ ਬਕਾਇਦਾ ਜਿੱਥੇ ਇਹਨਾਂ ਨੂੰ ਤੁਸੀਂ ਮੁਕਾਬਲੇ ਤੇ ਲੈ ਕੇ ਜਾਂਦੇ ਹੋ, ਜਿਸ ਤਰ੍ਹਾਂ ਦਾ ਟਰੈਕ ਉੱਥੇ ਆ, ਉੱਦਾਂ ਦਾ ਤੁਸੀਂ ਟਰੈਕ ਬਣਾਇਆ ਹੈ।
ਹਾਂਜੀ। ਉੱਦਾਂ ਦਾ ਹੀ ਬਣਾਇਆ। ਹਾਂਜੀ, ਹਾਂਜੀ।
ਠੀਕ ਹੈ। ਤੇ ਇਹਦੀ ਅੰਦਾਜ਼ਨ ਉਮਰ ਕਿੰਨੀ ਕੁ ਹੋ ਗਈ ਹੈ?
ਇਹ 3 ਸਾਲਾਂ ਦਾ ਹੋ ਗਿਆ ਜੀ।
ਠੀਕ ਹੈ, ਇਹਨੂੰ ਥੋੜ੍ਹਾ ਤੋਰ ਕੇ ਦਿਖਾਓਗੇ? ਇਹਦਾ ਨਾਂ ਕੀ ਰੱਖਿਆ ਤੁਸੀਂ ਇਸ ਕੁੱਤੇ ਦਾ?
ਹੈੱਡ ਕੋਚ ਰੱਖਿਆ ਜੀ ਨਾਂ।
ਹਾਂਜੀ?
Head coach.
Head coach. ਤੇ ਹੁਣ ਤੱਕ ਇਹਨੇ ਕਿੰਨੇ ਕੁ ਮੁਕਾਬਲੇ ਤੁਹਾਡੇ ਕੋਲ 3 ਮਹੀਨਿਆਂ 'ਚ ਅਟੈਂਡ ਕੀਤੇ ਨੇ?
ਇਹਨੂੰ ਮਹੀਨਾ ਕੁ ਹੋਇਆ ਕੱਢੇ ਨੂੰ ਗੇਮਾਂ ਵਿੱਚ। ਇਹ ਤਿੰਨ ਵਾਰੀ ਭਜਾਇਆ, ਦੋ ਵਾਰੀ ਇਹਨੇ ਇਨਾਮ ਜਿੱਤੇ ਆ।
ਇਨਾਮ 'ਚ ਕੀ ਲੈ ਕੇ ਆਇਆ?
ਉਹ ਕੈਸ਼ ਹੀ ਸੀਗਾ ਜੀ।
ਕੈਸ਼ ਦੇ ਵਿੱਚ ਹੀ ਇਨਾਮ ਸੀ। ਠੀਕ ਹੈ।
ਤੇ ਜਿਹੜਾ ਤੁਸੀਂ ਇਹਨਾਂ ਨੂੰ ਚਿਕਨ ਵਗੈਰਾ ਲੋਕਲ ਲੈ ਲੈਂਦੇ ਕਿ ਜਾਂ ਬਾਹਰੋਂ ਕਿਤੇ ਹੋਲਸੇਲ ਦੀ ਮਾਰਕੀਟ ਚੋਂ ਪਰਚੇਜ ਕਰਦੇ?
ਜੀ, ਇਹ ਤਾਂ ਆਪਣੇ ਤੇ ਆ, ਜਾਂ ਕਈ ਵਾਰੀ ਲੋਕਲ ਵੀ ਲੈ ਲਈਦਾ, ਕਈ ਵਾਰੀ ਹੋਲਸੇਲ।
ਠੀਕ ਹੈ।
ਹਾਂਜੀ।
ਤੇ ਇਹਨੂੰ ਜਿੱਦਾਂ ਹੁਣ ਮੌਸਮ ਕਾਫੀ ਠੰਡ ਦਾ ਹੈ, ਇਹਦੇ ਬਚਾਅ ਲਈ ਤੁਸੀਂ ਦਿਖਾਓਗੇ ਵੀ ਕਿਹੜਾ ਇਹਨਾਂ ਦਾ ਬਣਾਇਆ ਹੋਇਆ ਤੁਸੀਂ, ਜਿਹਦੇ ਵਿੱਚ ਇਹਨਾਂ ਨੂੰ ਛੱਡ ਦਿੰਦੇ ਹੋ ਤੇ ਅੰਦਰ ਇਹਨਾਂ ਦੇ ਨਿੱਘੇ ਰੱਖਣ ਦੇ ਲਈ ਕੋਈ ਇਸ ਤਰ੍ਹਾਂ ਦਾ ਪ੍ਰਬੰਧ ਕੀਤਾ ਹੈ?
ਹਾਂਜੀ। ਹਾਂ, ਹਾਂ, ਅੰਦਰ।
ਅੱਛਾ, ਆਹ ਇਹਨਾਂ ਦਾ ਵੱਖਰਾ ਹੀ ਪੋਰਸ਼ਨ ਹੈ, ਇਹਦੇ ਇਕੱਲੇ ਦਾ ਪੋਰਸ਼ਨ ਹੈ?
ਹਾਂਜੀ, ਹਾਂਜੀ, ਕੱਲੇ ਕੱਲੇ ਦਾ ਬਣਾਇਆ ਸਾਰਿਆਂ।
ਕੱਲੇ ਕੱਲੇ ਦਾ। ਅੱਛਾ, ਸਾਰੇ ਜਿਹੜੇ ਨੇ, ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਸਾਰੇ ਥੋੜ੍ਹੇ ਦਿਖਾ ਦਿਓ ਬਈ ਜਿਸ ਤਰ੍ਹਾਂ ਇਹ ਪੰਜ ਬਣੇ ਹੋਏ ਨੇ ਅਲੱਗ-ਅਲੱਗ।
ਹਾਂਜੀ। ਹਾਂਜੀ।
ਔਰ ਕੱਲੇ ਕੱਲੇ ਡੌਗ ਦੇ ਵਾਸਤੇ ਤੇ ਕੱਲਾ ਕੱਲਾ ਹੀ ਬਣਾਇਆ ਹੋਇਆ ਤਾਂ ਜੇ ਕਿ ਆਪਸ ਵਿੱਚ ਲੜ ਨਾ ਪੈਣ।
ਹਾਂਜੀ।
ਇਸੇ ਕਰਕੇ ਹੀ ਹੈ?
ਹਾਂਜੀ।
ਤੇ ਇਹਨਾਂ ਨੂੰ ਨਿੱਘਾ ਰੱਖਣ ਦੇ ਲਈ ਇਹ ਥੱਲੇ ਵਿੱਚ ਤੁਸੀਂ ਬਕਾਇਦਾ ਬੈੱਡ ਲਾਇਆ?
ਹਾਂਜੀ, ਕੰਬਲ, ਤਲਾਈ, ਸਾਰਾ ਕੁਝ ਰੱਖਿਆ ਹੋਇਆ।
ਠੀਕ ਹੈ।
ਹਾਂਜੀ।
ਇਹ ਆਪਣੀ ਮਰਜ਼ੀ ਮੁਤਾਬਕ ਦਿਲ ਕਰੇ ਬਾਹਰ ਬੈਠ ਜਾਣ।
ਹਾਂਜੀ, ਤੇ ਅੰਦਰ
ਦਿਲ ਕਰੇ ਅੰਦਰ ਬੈਠ ਜਾਣ।
ਹਾਂਜੀ।
ਤੇ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਤੁਸੀਂ ਇਹਨਾਂ ਨੂੰ ਸਾਂਭਣ ਦਾ ਔਰ ਰੱਖਣ ਦਾ। ਤੇ ਇਹ ਨਾਲ ਇੱਕ ਹੋਰ ਵੀ ਡੌਗ ਹੈ, ਤੁਸੀਂ ਇਹਨੂੰ ਇੱਥੇ ਅੰਦਰ ਕਰ ਦਿਓ ਬੇਸ਼ੱਕ। ਤੇ ਸਾਨੂੰ ਇਹਦੇ ਬਾਰੇ ਦੱਸਿਓ, ਆਹ ਜਿਹੜਾ ਦੂਸਰਾ ਹੈ, ਇਹ ਵੀ ਰੈੱਡ ਕਲਰ ਦਾ ਹੈ।
ਹਾਂਜੀ।
ਤੇ ਇਹਦੀ ਕੀ ਨਸਲ ਹੈ?
ਇਹ ਵੀ ਗ੍ਰੇਹਾਊਂਡ ਹੈ ਜੀ।
ਇਹ ਵੀ ਗ੍ਰੇਹਾਊਂਡ ਹੈ।
ਹਾਂਜੀ।
ਇਹਦੇ ਪੈਰਾਂ ਨੂੰ ਕੀ ਰੰਗ ਲਾਇਆ, ਮਹਿੰਦੀ ਲਾਈ, ਕੀ ਕੁਛ ਲਾਇਆ ਹੋਇਆ?
ਮਹਿੰਦੀ ਲਾਈ ਹੈ ਜੀ।
ਇਹ ਕਾਹਦੇ ਵਾਸਤੇ ਲਾਈ ਹੈ?
ਇਹ ਪੈਰਾਂ ਦੇ ਥੱਲੇ, ਉਹ ਮਹਿੰਦੀ ਵਿੱਚ ਦਵਾਈ ਪਾਈ ਹੁੰਦੀ ਹੈ।
ਅੱਛਾ।
ਜੇ ਕੋਈ
ਠੀਕ ਹੈ, ਵੀ ਕਿਸੇ ਕਿਸਮ ਦੀ ਕੋਈ ਇਨਫੈਕਸ਼ਨ ਵਗੈਰਾ ਜਾਂ ਪੈਰ ਦਾ ਜ਼ਖਮ ਜਾਂ ਕੋਈ ਫੰਗਸ ਵਗੈਰਾ ਜਿਹੜੀ ਹੈ, ਥੱਲੇ ਉਹ ਨਾ ਇਹਨਾਂ ਦੇ ਪੈਰਾਂ ਤੇ ਹੋਵੇ।
ਉਹ ਸਾਰੀ ਠੀਕ ਹੋ ਜਾਂਦੀ ਹੈ। ਹਾਂਜੀ।
ਇਹ ਕਿੱਥੋਂ ਲੈ ਕੇ ਆਏ ਸੀ ਤੁਸੀਂ?
ਇਹ ਜੀ ਇੱਥੋਂ ਹੀ, ਆਪਣੇ ਇੰਡੀਆ ਤੋਂ ਹੀ ਲਿਆਏ ਕਿਸੇ ਤੋਂ ਹੀ।
ਅੱਛਾ, ਇਹਦਾ ਕੀ ਨਾਂ ਰੱਖਿਆ?
ਇਹਦਾ ਨਾਂ top flame.
Top flame?
Flame.
Flame, top flame.
ਹਾਂਜੀ।
ਤੇ ਇਹਦੀ ਦੌੜ ਕਿਸ ਤਰ੍ਹਾਂ ਦੀ ਹੈ?
ਇਹਦੀ ਦੌੜ ਵਧੀਆ ਜੀ, ਉਦਾਂ ਹੀ ਭੱਜਦਾ ਬਾਹਰਲੇ ਵਾਂਗੂ ਨਾਲ ਹੀ।
ਤੇ ਤੁਹਾਨੂੰ ਕਿੰਨੇ ਕੁ ਚਿਰ ਹੋ ਗਿਆ ਇਹਨੂੰ ਲਿਆਂਦੇ ਨੂੰ?
ਇਹਨੂੰ 2 ਕੁ ਮਹੀਨੇ ਹੋ ਗਏ।
ਇਹਨੂੰ ਵੀ 2 ਮਹੀਨੇ ਹੋਏ ਨੇ।
ਹਾਂਜੀ।
ਤੇ ਜਦੋਂ ਹੁਣ ਤੁਸੀਂ ਕੰਪੀਟੀਸ਼ਨ 'ਚ ਪਿਆ ਤੇ ਇਹਨਾਂ ਦੋਨਾਂ ਨੂੰ ਪਾਇਆ ਕਿ ਉਹ ਇਕੱਲਾ ਪਾਇਆ ਸੀ?
ਨਹੀਂ, ਉਹ ਮੈਕਸ ਵਿੱਚ ਭਜਾਉਂਦੇ, ਇਹ ਇੰਡੀਅਨ ਵਿੱਚ।
ਇਹ ਇੰਡੀਅਨ 'ਚ ਨੱਠਦਾ ਹੈ।
ਹਾਂਜੀ।
ਗੁੱਡ, ਠੀਕ ਹੈ। ਤੇ ਖੁਰਾਕ ਇਹਦੀ ਵੀ ਸੇਮ ਹੀ ਹੈ?
ਹੀ, ਹਾਂਜੀ।
ਠੀਕ ਹੈ। ਇਹ ਤੁਹਾਨੂੰ ਸ਼ੌਂਕ ਕਿੱਥੋਂ ਪਿਆ?
ਇਹ ਜੀ ਸਾਡੇ ਦਾਦਿਆਂ ਨੂੰ, ਪੜਦਾਦਿਆਂ ਨੂੰ।
ਅੱਛਾ, ਦਾਦੇ ਪੜਦਾਦੇ ਤੋਂ ਹੀ ਇਹ ਸ਼ੌਂਕ ਚੱਲਦਾ ਆ ਰਿਹਾ।
ਹਾਂਜੀ, ਹਾਂਜੀ।
ਤੇ ਇਹਦੇ ਨਾਲ ਤੁਹਾਡਾ ਨਾਮ ਵੀ ਬਣਿਆ ਕੁਛ ਪੰਜਾਬ 'ਚ?
ਹਾਂਜੀ, ਬਹੁਤ ਜ਼ਿਆਦਾ ਜੀ।
ਕਿੰਨੀ ਕੁ ਦੂਰ ਤੱਕ ਲੋਕ ਤੁਹਾਨੂੰ ਇੱਕ ਇਹਨਾਂ ਡੌਗ ਰੱਖਣ ਕਰਕੇ ਹੀ ਜਾਣਦੇ ਨੇ?
ਪੂਰੇ ਪੰਜਾਬ 'ਚ ਤਾਂ ਜਾਣਦੇ ਜਾਣਦੇ, ਬਾਹਰ ਵੀ ਕੈਨੇਡਾ, ਅਮਰੀਕਾ 'ਚ ਤੇ ਮਹਾਰਾਸ਼ਟਰ ਵਿੱਚ ਹੁਣ ਉੱਥੇ ਵੀ ਜਾਣਦੇ ਆ।
ਅੱਛਾ, ਮਤਲਬ ਆਊਟ ਆਫ ਸਟੇਟ ਵੀ ਜਾਂਦੇ ਹੋ ਤੁਸੀਂ ਲੈ ਕੇ ਇਹਨਾਂ ਨੂੰ?
ਹਾਂਜੀ।
ਠੀਕ ਹੈ, ਚਲੋ ਬਹੁਤ ਵਧੀਆ ਤੁਹਾਡਾ ਸ਼ੌਂਕ ਹੈ।
ਔਰ ਇਹਦੇ ਨਾਲ ਤੁਹਾਡੀ ਵਾਕਫੀਅਤ 'ਚ ਵਾਧਾ ਹੋਇਆ।
ਹਾਂਜੀ।
ਤੇ ਇਹਨਾਂ ਨੂੰ ਪ੍ਰੋਪਰ ਵੈਕਸੀਨ ਵਗੈਰਾ ਲਵਾ ਕੇ ਰੱਖਦੇ?
ਹਾਂਜੀ, ਪੂਰੀ ਹੈ।
ਜਿਹੜੀ ਰੈਬੀਜ਼ ਤੋਂ ਜਾਂ ਹੋਰ ਪਾਰਵੋ ਵਗੈਰਾ ਤੋਂ ਲੱਗਦੀਆਂ ਨੇ?
ਹਾਂਜੀ।
ਉਹਨਾਂ ਨੂੰ ਪ੍ਰੋਪਰ ਲਵਾਉਂਦੇ ਤੁਸੀਂ ਵੈਕਸੀਨ? ਇਹਨਾਂ ਦੇ ਕਾਰਡ ਵਗੈਰਾ ਬਣੇ ਹੋਏ ਨੇ?
ਹਾਂਜੀ, ਕਾਰਡ ਬਣੇ।
ਗੁੱਡ, ਚੰਗੀ ਗੱਲ ਹੈ।
ਹਾਂਜੀ।
ਜਿਹੜਾ ਵੀ ਕੋਈ ਵੀ ਜਿਹੜਾ ਹੈਗਾ, ਜਿਹੜਾ ਕੁੱਤੇ ਪਾਲਣ ਦੇ ਸ਼ੌਕੀਨ ਨੇ, ਉਹਨਾਂ ਨੂੰ ਹਰੇਕ ਨੂੰ ਚਾਹੀਦਾ ਹੈ ਕਿ ਜਿਹੜੇ ਆਪਾਂ ਰੱਖਣੇ ਨੇ, ਉਹਨਾਂ ਨੂੰ ਪ੍ਰੋਪਰ ਵੈਕਸੀਨ ਜ਼ਰੂਰ ਲਵਾਉਣੀ ਚਾਹੀਦੀ ਹੈ। ਤੇ ਇਸ ਤੋਂ ਇਲਾਵਾ ਇਹ ਜਿਹੜੇ ਡੌਗ ਨੇ, ਇਹ ਜਿਹੜੇ ਲੋਕਲ ਆਮ ਡੌਗ ਨੇ, ਉਹਨਾਂ ਦੇ ਵਿੱਚ ਵੀ ਇਹਨਾਂ ਨੂੰ ਮਿਕਸ ਕਰ ਦਿੰਦੇ ਕਿ ਜਾਂ ਇਹਨਾਂ ਨੂੰ ਅਲੱਗ ਹੀ ਰੱਖਣਾ ਤੁਸੀਂ ਵੀ?
ਇਹਨਾਂ ਨੂੰ ਅਲੱਗ ਹੀ ਰੱਖਦੇ ਹਾਂ।
ਅਲੱਗ ਹੀ ਰੱਖਣਾ ਇਹਨਾਂ ਨੂੰ। ਠੀਕ ਹੈ। ਤੇ ਤੁਸੀਂ ਇਹ ਜਿਹੜੇ ਬਣਾਏ ਨੇ, ਇਹ ਕੀ ਚੀਜ਼ ਹੈ ਨਾਲ?
ਕਿਹੜੇ?
ਇਹ ਜੰਗਲੇ।
ਪਿੰਜਰੇ ਜੇ ਬਾਹਰ ਧੁੱਪੇ ਬਾਹਰ ਛੱਡਣ ਨੂੰ।
ਅੱਛਾ, ਇਹ ਵੀ ਇਹਨਾਂ ਦੇ ਤੇ ਆਹ ਇੱਕ ਤੁਸੀਂ ਲਾਇਆ ਹੋਇਆ ਹੈ ਨਵਾਂ ਜਾਲ ਲਾਇਆ ਹੈ।
ਧੁੱਪ ਨਿਕਲਦੀ ਹੈ। ਹਾਂਜੀ।
ਤੇ ਇਹਦੇ ਅੰਦਰ ਕੱਚਾ ਥਾਂ ਰੱਖਿਆ।
ਹਾਂਜੀ।
ਇਹ ਵੀ ਇਹਨਾਂ ਵਾਸਤੇ ਕਿ ਜਾਂ ਕੋਈ ਪਾਰਕ ਬਣਾਉਣਾ ਜਾਂ ਕੀ ਕਰਨਾ ਇੱਥੇ?
ਇਹ ਵੀ ਇਹਨਾਂ ਵਾਸਤੇ ਹੀ ਹੈ।
ਇਹਨਾਂ ਲਈ ਹੈ।
ਹਾਂਜੀ।
ਤੇ ਇਹ ਦੋ ਡੌਗ ਤੁਹਾਡੇ ਕੋਲ ਹੋਰ ਵੀ ਨੇ, ਛੋਟੇ ਨੇ?
ਹਾਂਜੀ।
ਇਹ ਵੀ ਇਹਦੀ ਹਾਈਟ ਲੱਗ ਰਿਹਾ ਵੀ ਜਿੱਦਾਂ ਇਹਨਾਂ ਨਾਲੋਂ ਵੱਧ ਹੋ ਜਾਊਗੀ।
ਹਾਂਜੀ, ਲੱਗਦੀ।
ਹਾਂ, ਜਿਸ ਤਰ੍ਹਾਂ ਇਹਦੀ ਗਰੋਥ ਚੱਲ ਰਹੀ ਹੈ।
ਹਾਂਜੀ।
ਦੂਸਰੇ ਤੇ ਇਹ ਵੈਸੇ ਰੱਖਿਆ ਹਵੇਲੀ 'ਚ ਇੱਕ?
ਇਹ ਪੇਂਟਰ ਜੀ।
ਇਹ ਪੇਂਟਰ ਉੱਦਾਂ ਰਾਖੀ ਵਾਸਤੇ ਹੈ।
ਹਾਂਜੀ।
ਤੇ ਕੁਛ ਮੁਰਗੀਆਂ ਵੀ ਰੱਖੀਆਂ, ਬਤਖਾਂ ਵੀ ਹੈ, ਕੋਈ ਹੋਰ ਕਬੂਤਰ ਵਗੈਰਾ ਵੀ?
ਕਬੂਤਰ ਵੀ ਹੈ।
ਕਬੂਤਰ ਵੀ ਨੇ। ਹਾਂਜੀ। ਕਿੰਨੇ ਕੁ ਕਬੂਤਰ ਨੇ ਤੁਹਾਡੇ ਕੋਲ ਇਸ ਵੇਲੇ?
ਕਬੂਤਰ ਦਾ 20 ਕੁ ਹੈਗੇ ਆ।
20 ਕੁ ਕਬੂਤਰ ਨੇ। ਚਿੱਟੇ ਕਬੂਤਰ ਨੇ?
ਹਾਂਜੀ, ਹਾਂਜੀ।
ਠੀਕ ਹੈ। ਹਾਂ, ਇਹ ਵੀ ਮਿਕਸ ਨੇ। ਉਹ ਕੀ ਚਕੋਰ ਨੇ?
ਹਾਂਜੀ, ਉਹ ਚਕੋਰਾਂ।
ਅੱਛਾ, ਵਿੱਚ ਚਕੋਰਾਂ ਵੀ ਨੇ।
ਹਾਂਜੀ।
ਠੀਕ ਹੈ। ਬਹੁਤ ਵਧੀਆ ਸ਼ੌਂਕ ਹੈ ਜਿਹੜਾ ਤੁਸੀਂ ਪਾਲਿਆ ਹੋਇਆ। ਔਰ ਸ਼ੈੱਡ, ਇੱਧਰ ਸ਼ੈੱਡ ਦਿਖਾਇਓ। ਆਹ ਬਹੁਤ ਵਧੀਆ ਸ਼ੈੱਡ ਬਣਾਈ ਹੋਈ ਹੈ, ਜਿਹਦੇ ਨਾਲ ਜਿਹੜਾ ਇਹਨਾਂ ਦੇ ਕਮਰੇ ਨੇ ਉਹ ਜ਼ਿਆਦਾ ਠਰਨ ਨਾ। ਜਦੋਂ ਟੈਂਪਰੇਚਰ ਡਾਊਨ ਹੁੰਦਾ ਠੰਡ ਦੇ ਦਿਨਾਂ 'ਚ ਜਾਂ ਗਰਮੀ 'ਚ ਟੈਂਪਰੇਚਰ ਵੱਧ ਜਾਂਦਾ ਹੈ, ਤੇ ਇਹ ਸ਼ੈੱਡ ਜਿਹੜੀ ਹੈ ਇਹ ਪਾਉਣ ਦੇ ਨਾਲ ਟੈਂਪਰੇਚਰ ਜ਼ਿਆਦਾ ਨਹੀਂ ਵੱਧਦਾ ਗਰਮੀਆਂ ਦੇ ਵਿੱਚ। ਔਰ ਜਿਹੜੇ ਤੁਸੀਂ ਇਕੱਠਾ ਚਿਕਨ ਵਗੈਰਾ ਲਿਆ ਕੇ ਰੱਖਦੇ ਹੋ, ਉਹਨਾਂ ਲਈ ਕੋਈ ਫਰੀਜ਼ਰ ਵਗੈਰਾ ਰੱਖਿਆ ਹੋਇਆ ਇੱਥੇ? ਉਹਨੂੰ ਸਾਂਭਦੇ ਕਿੱਦਾਂ ਹੋ?
ਅੰਦਰ ਫਰੀਜ਼ਰ ਪਿਆ।
ਅੱਛਾ, ਅੰਦਰ ਫਰੀਜ਼ਰ ਹੈ ਜਿਹਦੇ ਵਿੱਚ ਉਹਨੂੰ ਸਟੋਰ ਕਰ ਦਿੰਦੇ ਹੋ ਤੁਸੀਂ। ਠੀਕ ਹੈ।
ਕੁਇੰਟਲ 1.5 ਕੁਇੰਟਲ ਰੱਖ ਦਿੰਦੇ।
ਕੁਇੰਟਲ 1.5 ਕੁਇੰਟਲ ਇਕੱਠਾ ਲੈ ਆਉਣਾ। ਔਰ ਕਿੰਨੇ ਦਿਨ ਚੱਲ ਜਾਂਦਾ?
ਮਹੀਨਾ ਡੇਢ ਮਹੀਨਾ ਲੰਘ ਜਾਂਦਾ।
ਮਹੀਨਾ ਡੇਢ ਮਹੀਨਾ ਇੱਕ ਵਾਰੀ ਲਿਆਂਦੇ ਨਾਲ। ਉਹ ਤਾਂ ਬਿਲਕੁਲ ਫਰੀਜ਼ ਹੋਇਆ ਹੁੰਦਾ।
ਹਾਂਜੀ, ਫਰੀਜ਼।
ਤੇ ਉਹਨੂੰ ਕੱਚਾ ਹੀ ਐਜ਼ ਸੱਚ ਪਾ ਦਿੰਦੇ ਕਿ ਜਾਂ ਉਹਨੂੰ ਕੋਈ ਉਬਾਲਦੇ ਪਾਣੀ 'ਚ?
ਉਬਾਲਦੇ ਆ।
ਵਧੀਆ ਕਰਕੇ ਹਲਦੀ ਪਾ ਕੇ, ਲੂਣ ਪਾ ਕੇ।
ਠੀਕ ਹੈ ਜੀ। ਚਲੋ ਬਹੁਤ ਵਧੀਆ ਜੀ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you.
ਤੇ ਤੁਸੀਂ ਇਸ ਚੈਨਲ ਤੇ ਆਣ ਕੇ ਆਪਣੀ ਬਰੀਡ ਬਾਰੇ ਦੱਸਿਆ।
ਹਾਂਜੀ।
ਤੇ ਆਮ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਹੋਰ ਵੀ ਸ਼ੌਕੀਨ ਨੇ ਕੁੱਤੇ ਰੱਖਣ ਦੇ ਜਾਂ ਇਹਨਾਂ ਦੇ ਮੁਕਾਬਲਿਆਂ ਨੂੰ ਦੇਖਣ ਦੇ?
ਵਧੀਆ ਸ਼ੌਂਕ ਹੈ ਜੀ, ਰੱਖਣੇ ਚਾਹੀਦੇ ਸਾਰਿਆਂ ਨੂੰ।
ਔਰ ਵੱਧ ਤੋਂ ਵੱਧ ਲੋਕਾਂ ਨੂੰ ਆਣ ਕੇ ਦੇਖਣਾ ਚਾਹੀਦਾ ਹੈ।
ਹਾਂਜੀ, ਹਾਂਜੀ।
ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank
ਠੀਕ ਹੈ। ਇਹ ਨਾਲ ਕਾਲੇ ਰੰਗ ਦੇ ਵਿੱਚ ਮੁਰਗੀਆਂ ਨੇ, ਚਕੋਰ ਵੀ ਨੇ ਔਰ ਬਹੁਤ ਅੱਛਾ ਇਹਨਾਂ ਦਾ ਸ਼ੌਂਕ ਹੈ। ਬਤਖਾਂ ਵੀ ਨੇ, ਆ ਦੇਖੋ। ਦੋ ਬਤਖਾਂ ਨੇ। ਇਹ ਕਬੂਤਰ ਨੇ, ਆਪਣੇ ਖੁੱਡੇ 'ਚ ਬੈਠੇ ਹੋਏ ਨੇ ਬਾਹਰ, ਠੰਡ ਕਰਕੇ ਅਜੇ ਬਾਹਰ ਨਹੀਂ ਨਿਕਲੇ।
ਮੈਂ ਕਹਿੰਦਾ ਸਾਰੀ ਰਲਾ ਕੇ ਫਿਰ ਫੇਰ ਬਣਾਇਓ, ਪਾਇਓ।
ਬਹੁਤ ਹੀ ਸ਼ੌਂਕ ਦੇ ਨਾਲ ਇਹ ਫਾਰਮ ਹਾਊਸ ਬਣਾਇਆ। ਔਰ ਬਿਲਕੁਲ ਪਿੰਡ ਦੇ ਬਾਹਰਲੇ ਪਾਸੇ ਗੁੜਿਆਂ ਵਾਲੇ ਰਸਤੇ ਦੇ ਉੱਪਰ ਫਾਰਮ ਹੈ। ਔਰ ਜੇ ਕੋਈ ਵੀ ਇਹਨਾਂ ਦੇ ਡੌਗ ਦੇਖਣਾ ਚਾਹੁੰਦਾ ਹੈ ਤੇ ਇਸ ਫਾਰਮ ਤੇ ਆਣ ਕੇ ਡੌਗ ਦੇਖ ਸਕਦਾ ਹੈ। ਇਹ ਪਰਮਵੀਰ ਸਿੰਘ ਦਾ ਘਰ ਹੈ, ਜਿੱਥੇ ਜਿੰਨੇ ਵੀ ਇਨਾਮ ਉਹਨਾਂ ਨੇ ਜਿੱਤੇ ਨੇ, ਉਹ ਸਾਰੇ ਹੀ ਇੱਥੇ ਆਪਣੇ ਘਰ ਰੱਖੇ ਨੇ।
ਗਲਾਸ ਲਈਏ। ਨਹੀਂ, ਨਹੀਂ। ਦਵਾਈ ਫਿਰ ਮੂੰਹ ਚੋਂ ਨਿਕਲ ਜਾਂਦੀ।
ਦਵਾਈ ਹੋਈ ਕਿੰਨਾ।
ਇਹ ਡਰਾਇੰਗ ਰੂਮ ਦੇ ਸਾਰਾ ਅੰਦਰ ਟਰਾਫੀਆਂ ਨਾਲ ਹੀ ਭਰਿਆ ਹੋਇਆ, ਜਿਹੜੇ ਡੌਗਸ ਨੇ ਜਿੱਤ ਕੇ ਲਿਆਂਦੇ ਨੇ ਅਲੱਗ-ਅਲੱਗ ਥਾਵਾਂ ਤੋਂ।
ਹਾਂ, ਇਹ ਕਿੱਥੋਂ ਮਿਲਿਆ ਤੁਹਾਨੂੰ?
ਇਹ ਜੀ 2006 ਵਿੱਚ ਬਲੈਕ ਪ੍ਰਿੰਸ ਸੀਗਾ ਕੁੱਤਾ ਜੀ।
ਅੱਛਾ।
ਤੇ ਉਹ ਫਸਟ ਆਇਆ ਸੀ ਗੁੰਮਟੀ ਤੋਂ।
ਗੁੰਮਟੀ ਪਿੰਡ ਤੋਂ?
ਹਾਂਜੀ।
ਠੀਕ ਹੈ।
ਇਹ ਉਹਦਾ ਜੀ।
ਇਹ ਗੁੰਮਟੀ ਜਿਹੜਾ ਉਹ ਮਾਲਵੇ 'ਚ ਹੈ?
ਹਾਂਜੀ, ਹਾਂਜੀ।
ਹਾਂ, ਠੀਕ ਹੈ।
ਇਹ ਜੀ ਦੇਸੂ ਮਾਜਰੇ ਤੋਂ ਗੇਮ ਚੇਂਜਰ ਸੀਗਾ ਕੁੱਤਾ ਇਹ ਸਾਡੇ ਕੋਲ।
ਦੇਸੂ ਮਾਜਰਾ।
ਗੇਮ ਚੇਂਜਰ ਫਸਟ ਆਇਆ ਸੀਗਾ ਉੱਥੇ।
ਤੇ ਉਸ ਡੌਗ ਦਾ ਨਾਂ ਸੀ?
Game changer.
Game changer, ਉਹ ਵੀ ਤੁਹਾਡੇ ਕੋਲ ਸੀ?
ਹਾਂਜੀ।
ਹੁਣ ਮਹਾਰਾਸ਼ਟਰ ਗਿਆ ਉਹ?
ਹਾਂਜੀ।
ਠੀਕ ਹੈ। ਪਿੰਡ ਮਨਾਣਾ।
ਇਹ ਵੀ ਗੇਮ ਚੇਂਜਰ ਦਾ ਹੀ ਹੈ।
ਹਾਂ, ਇਹ ਵੀ ਇਨਾਮ ਜਿੱਤ ਕੇ ਲਿਆਇਆ।
Game changer.
ਇਹ ਵੀ ਗੇਮ ਚੇਂਜਰ ਦਾ ਹੀ ਹੈ।
ਹਾਂਜੀ।
ਇਹ 20 ਦੇ ਵਿੱਚ ਲੈ ਕੇ ਆਇਆ।
ਹਾਂਜੀ।
27 ਜਨਵਰੀ 2020 ਨੂੰ।
ਹਾਂਜੀ।
ਪਿੰਡ ਮਨਾਣਾ।
ਹਾਂਜੀ।
ਠੀਕ ਹੈ।
ਇਹ ਜੀ ਢੱਟ ਪਿੰਡ ਤੋਂ ਜਿੱਤਿਆ ਅੱਠਵਾਂ ਇਨਾਮ।
ਹਾਂ, ਹੁਸ਼ਿਆਰਪੁਰ ਜ਼ਿਲ੍ਹੇ 'ਚ।
ਹਾਂਜੀ, ਇਹ ਹੈੱਡ ਕੋਚ ਜਿਹੜਾ ਹੁਣ ਨਵਾਂ ਲਿਆ।
ਇਹ ਵੀ ਤੁਹਾਡੇ ਕੋਲ ਸੀ ਇਹ?
ਹਾਂਜੀ, ਹੈੱਡ ਕੋਚ ਜਿਹੜਾ ਹੁਣ ਆਪਣੇ ਕੋਲ ਹੈ ਇਸ ਵੇਲੇ।
ਆਹ ਜਿਹੜਾ ਹੁਣ ਹੈ, ਅੱਛਾ, ਇਹ ਜਿੱਤ ਕੇ ਲਿਆਇਆ ਹੈ।
ਹਾਂਜੀ।
ਠੀਕ ਹੈ, ਠੀਕ ਹੈ।
ਇਹ ਡਿਊਕ ਸੀਗਾ ਆਪਣੇ ਕੋਲ, ਉਹਨੇ ਮਾਛੀਵਾੜੇ ਤੋਂ ਜਿੱਤਿਆ ਸੀ।
ਠੀਕ ਹੈ।
ਹਾਂਜੀ, ਫਸਟ ਆਇਆ ਸੀਗਾ।
ਠੀਕ।
ਇੰਡੀਅਨ ਡੌਗ ਸੀਗਾ। ਇਹ ਛੇਵਾਂ ਪ੍ਰਾਈਜ਼ ਗੇਮ ਕਿਲਰ ਦਾ ਜੀ, ਗੇਮ ਕਿਲਰ ਸੀਗਾ, ਉਹ ਵੀ ਬਾਹਰਲਾ ਇੰਪੋਰਟਡ ਸੀਗਾ।
ਜੰਗੀਆਣਾ, ਬਰਨਾਲਾ।
ਜੰਗੀਆਣਾ।
ਠੀਕ ਹੈ।
ਆਹ ਫੋਰਥ ਪ੍ਰਾਈਜ਼ ਵੱਡੋਂ ਤੋਂ।
ਵੱਡੋਂ ਦੇ ਵੀ ਬਹੁਤ ਮਸ਼ਹੂਰ ਹੈ।
ਹਾਂਜੀ।
ਜਿੱਥੇ ਮਿਕਸ ਕੁੱਤਿਆਂ ਦੀ ਟਰੈਕ ਦੌੜਾਂ ਆਮ ਤੌਰ ਤੇ ਹੁੰਦੀਆਂ ਨੇ।
ਇਹ ਵੀ ਗੇਮ ਚੇਂਜਰ ਦਾ ਹੀ ਹੈ।
ਇਹ ਵੀ ਗੇਮ ਚੇਂਜਰ ਦਾ ਹੀ ਹੈ।
ਹਾਂਜੀ।
ਠੀਕ ਜੀ।
ਹਾਂਜੀ, ਬਸ।
ਇਹ ਤਾਂ ਕਮਾਲ ਕੀਤੀ ਹੋਈ ਹੈ। ਇਹ ਇੱਕ ਬਹੁਤ ਵੱਡੀ ਟਰਾਫੀ ਹੈ।
ਇਹ ਵਿਸ਼ੇਸ਼ ਸਨਮਾਨ ਹੋਇਆ ਸੀ।
ਠੀਕ ਹੈ।
ਹਾਂਜੀ।
ਇਹ ਆਪਣੇ ਪਿੰਡ ਪੱਦੀ ਜਗੀਰ ਚੋਂ ਹੀ ਇੰਡੀਅਨ ਸ਼ਿਕਾਰੀ ਕੁੱਤਿਆਂ ਦੀਆਂ ਟਰੈਕ ਦੌੜਾਂ ਦੇ ਵਿੱਚ ਵਿਸ਼ੇਸ਼ ਸਨਮਾਨ ਦਿੱਤਾ ਗਿਆ।
ਹਾਂਜੀ।